ਕੀ ਇੱਕ ਵਾਰ ਫਿਰ ਬੀਬੀ ਹਰਸਿਮਰਤ ਕੌਰ ਬਾਦਲ ਕੇਂਦਰ 'ਚ ਮੰਤਰੀ ਬਣਨ ਜਾ ਰਹੇ ਨੇ? ਕੀ ਮੋਦੀ ਦੀ ਕੈਬਨਿਟ ਦੇ ਵਿੱਚ ਇੱਕ ਵਾਰ ਫਿਰ ਸੀਟ ਲਾ ਦਿੱਤੀ ਗਈ ਹੈ ਬੀਬਾ ਹਰਸਿਮਰਤ ਕੌਰ ਬਾਦਲ ਦੀ? ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਵਿਚਕਾਰ ਫਿਰ ਸਮਝੌਤਾ ਹੋਣ ਜਾ ਰਿਹਾ ਹੈ? ਕੀ ਸੁਖਬੀਰ ਸਿੰਘ ਬਾਦਲ ਤੇ ਮੋਦੀ ਦੀਆਂ ਨਜ਼ਦੀਕੀਆਂ ਫਿਰ ਵੱਧ ਗਈਆਂ ਨੇ? ਇਹ ਸਾਰੇ ਸਵਾਲ ਪੈਦਾ ਹੋ ਰਹੇ ਨੇ, ਕਿਉਂ ਹੋ ਰਹੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇਹ ਸਾਰੇ ਇਲਜ਼ਾਮ, ਇਹ ਸਾਰੀਆਂ ਸਿਆਸੀ ਕਿਆਸ ਅਰਾਈਆਂ ਮੈਂ ਆਪਣੇ ਪੱਲਿਓਂ ਨਹੀਂ ਲਾ ਰਿਹਾ। ਇਹ ਕਿਆਸ ਅਰਾਈਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲਾਈਆਂ ਨੇ। ਉਹਨਾਂ ਨੇ ਕਿਹਾ ਕਿ ਬੀਬੀ ਹਰਸਿਮਰਤ ਕੌਰ ਬਾਦਲ ਲੋੜ ਪੈਣ ਤੇ ਫੇਰ ਦੁਬਾਰਾ ਜਿਹੜਾ ਐਨਡੀਏ 'ਚ ਜਾ ਸਕਦੇ ਆ ਤੇ ਮੰਤਰੀ ਬਣ ਸਕਦੇ ਆ, ਮੰਤਰੀ ਬਣਨ ਲਈ ਇਹ ਕੁਝ ਵੀ ਕਰ ਸਕਦੇ ਆ। ਮੁੱਖ ਮੰਤਰੀ ਕੀ ਕਹਿੰਦੇ ਆ, ਆਪਾਂ ਸੁਣ ਲੈਂਦੇ ਆ।
ਅਕਾਲੀ ਦਲ ਬਚਾ ਲਓ ਕਹਿੰਦੇ। ਲੈ ਦੱਸ, ਕਿਉਂ ਬਚਾ ਲਈਏ ਵੀ ਅਕਾਲੀ ਦਲ? ਠੇਕਾ ਲਿਆ ਸੀ ਅਕਾਲੀ ਦਲ ਬਚਾਉਣ ਦਾ? ਨੋ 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 ਨੋ, ਨਹੀਂ ਤਾਂ ਫਿਰ ਹੋਰ ਆ ਜਾਣਗੇ ਫਿਰ ਇੱਥੇ। ਅਕਾਲੀ ਦਲ ਬਚਾ ਲਓ, ਲੈ ਹੋਰ ਕੌਣ ਆ ਜਾਣਗੇ? ਭਗਵੰਤ ਮਾਨ ਹੋਰੀ ਆ ਜਾਣਗੇ ਨਾ, ਮਹਿੰਦਰ ਮਾਸਟਰ ਦਾ ਮੁੰਡਾ ਆ ਜਾਊਗਾ। ਆਹੀ ਤਾਂ ਦੁੱਖ ਹੈ ਹੁਣ। ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ 'ਚ, ਰਾਜਸਥਾਨ ਕੋ ਜਾਣੇ ਵਾਲੇ ਪਾਣੀ ਕੀ ਰਾਇਲਟੀ ਚਾਹੀਏ। ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰਾਇਲਟੀ? ਉਹ ਤਾਂ ਕਦੇ ਬੋਲੇ ਨਹੀਂ। ਉਦੋਂ ਮੰਤਰੀ ਸੀ, ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ। ਹੁਣ ਭਗਵੰਤ ਮਾਨ ਆ ਗਿਆ, ਹੁਣ ਸਾਰੀਆਂ ਗੱਲਾਂ ਵਾਸਤੇ ਭਗਵੰਤ ਮਾਨ ਦੋਸ਼ੀ ਹੈ। ਬਸ ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ ਪਾਰਲੀਮੈਂਟ 'ਚ। ਮੈਨੂੰ ਬੜਾ ਵਧੀਆ ਲੱਗਿਆ, ਮੈਂ ਕਿਹਾ ਚਲੋ ਸ਼ੁਕਰ ਹੈ, ਸ਼ੁਕਰ ਹੈ ਇਹਨਾਂ ਨੂੰ ਪਾਣੀ ਪੂਣੀ ਯਾਦ ਤਾਂ ਆਇਆ, ਨਹੀਂ ਤਾਂ ਪਾਣੀ ਕਿੱਥੇ ਯਾਦ। ਗਾਈ ਗੱਲ ਨਹੀਂ, ਬਾਤ ਨਹੀਂ ਯਾਰ। ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਕੇ ਅੱਜ ਲੈ ਸ਼ਰਤ ਲਾਓ ਮੇਰੇ ਨਾਲ, ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ, ਮੈਨੂੰ ਇੱਕ ਸੀਟ ਚਾਹੀਦੀ ਹੈ, अकाली दल के पास वो सीट है, क्या हरसिमरत जी आप एनडीए की सपोर्ट करेंगे? ਮੈਂ ਕਿਹਾ ਜੀ ਚੱਪਲਾਂ ਨਹੀਂ ਪਾਉਣੀਆਂ ਨੇ। ਇਹ ਕੋ ਮੈਂ ਕਿਹਾ ਜੀ ਮਨ ਬਾਬਾ ਬਾਬਾ ਜਿਵੇਂ ਕਹੋਗੇ ਉਵੇਂ, ਜਿਵੇਂ ਕਹੋਗੇ ਉਵੇਂ, ਬਸ ਜੀ ਬਾਬਾ ਨਿਬੜ ਗਿਆ ਗੱਲ, ਨਿਬੜ ਗਈ ਗੱਲ, ਨਿਬੜ ਗਈ ਬਸ। ਇਹਨਾਂ ਨੂੰ ਪਟਾਉਣ ਦਾ ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਣੇ ਆ ਮੰਤਰੀ, ਉੱਥੇ ਚਲੇ ਜਾਣਗੇ ਇਹ। ਇੰਨੇ ਭੁੱਖੇ ਨੇ ਕੁਰਸੀ ਦੇ ਇਹ।
ਚੌਵੀ ਘੰਟੇ ਕੁਰਸੀ ਕੁਰਸੀ। ਉਹ ਘਰ ਪਾ ਲਿਆ ਬਾਦਲ, ਪਿੰਡ 'ਚ ਘਰ ਪਾ ਲਿਆ, ਤਿਹਾੜ ਜੇਲ੍ਹ ਤੋਂ ਉੱਚੀਆਂ ਕੰਧਾਂ ਨੇ।
ਉਸ ਲਈ ਹਰ ਕੁਰਬਾਨੀ ਦਿੱਤੀ ਹੈ। ਕੁਰਸੀ ਲਈ ਬਾਦਲ ਪਰਿਵਾਰ ਹਰ ਕੁਛ ਕਰਦਾ ਨਜ਼ਰ ਆਇਆ। ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਖਦਸ਼ਾ ਸੱਚ ਸਾਬਤ ਹੋ ਸਕਦਾ ਹੈ, ਸਮਾਂ ਆਉਣ ਤੇ ਹੀ ਪਤਾ ਲੱਗਦਾ ਹੈ। ਕਿਹਾ ਜਾਂਦਾ ਕਿ ਯਾਰ ਬੇਲੀ, ਯਾਰ ਦੋਸਤ ਉਦੋਂ ਪਰਖੇ ਜਾਂਦੇ ਆ ਜਦੋਂ ਤੁਹਾਡੇ ਤੇ ਕੋਈ ਭੀੜ ਪੈਂਦੀ ਹੈ, ਤੇ ਪ੍ਰਧਾਨ ਮੰਤਰੀ ਮੋਦੀ ਦੇ ਯਾਰ ਬੇਲੀ ਵੀ ਉਦੋਂ ਹੀ ਪਰਖੇ ਜਾਣਗੇ ਜਦੋਂ ਉਹਨਾਂ ਤੇ ਭੀੜ ਪਏਗੀ। ਫਿਲਹਾਲ ਤਾਂ ਕੋਈ ਐਸੀ ਸਥਿਤੀ ਨਹੀਂ, ਸਰਕਾਰ ਠੀਕ ਠਾਕ ਤਰੀਕੇ ਨਾਲ ਚੱਲ ਰਹੀ ਹੈ। ਘਟਨਾਵਾਂ ਵਾਪਰਦੀਆਂ ਨੇ, ਉਹ ਫੇਰ ਐਂ ਲੱਗਦਾ ਕਿ ਵੀ ਇਹ ਘਟਨਾ ਬਸ ਇੱਕ ਹਵਾ ਸੀ, ਨਿਕਲ ਗਈ। ਫਿਲਹਾਲ ਤਾਂ ਐਨਡੀਏ ਦੀ ਸਰਕਾਰ ਨੂੰ, ਨਰਿੰਦਰ ਮੋਦੀ ਦੀ ਸਰਕਾਰ ਨੂੰ ਕੋਈ ਖਤਰਾ ਨਹੀਂ ਹੈ, ਕੋਈ ਵੀ ਖਤਰਾ ਨਹੀਂ। ਜਿੱਦਣ ਲੋੜ ਪਈ ਕੀ ਅਕਾਲੀ ਦਲ ਜਾਵੇਗਾ, ਇਹ ਹੁਣ ਸਵਾਲ ਹੈ। ਇਸ ਸਵਾਲ ਦੇ ਉੱਤੇ ਜੇ ਮੁੱਖ ਮੰਤਰੀ ਦੀ ਗੱਲ ਮੰਨੀਏ, ਇਹ ਤਾਂ ਕਹਿੰਦੇ ਨੇ ਕਿ ਮੁੱਖ ਮੰਤਰੀ ਤਾਂ ਕਹਿੰਦੇ ਵੀ ਭੂਟਾਨ ਬਰਮਾ 'ਚ ਵੀ ਜੇ ਇਹਨਾਂ ਨੂੰ ਕਿਤੇ ਬਣਾਇਆ ਜਾਵੇ ਤਾਂ ਉੱਥੇ ਵੀ ਮੰਤਰੀ ਬਣ ਚਲੇ ਜਾਣਗੇ। ਸਵਾਲ ਇਹ ਹੈ ਕਿ ਅਕਾਲੀ ਦਲ ਨੇ ਬੜਾ ਸਿਧਾਂਤਕ ਸਟੈਂਡ ਲਿਆ। ਜੇ ਅਕਾਲੀ ਦਲ ਉਸ ਸਮੇਂ ਜਦੋਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਜਨਰਲ ਇਲੈਕਸ਼ਨ ਹੋ ਰਹੇ ਸੀ, ਉਸ ਸਮੇਂ ਜੇਕਰ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਸਮਝੌਤਾ ਕਰਦੇ ਤਾਂ ਅੱਜ ਨਤੀਜੇ ਡਿਫਰੈਂਟ ਨਿਕਲਦੇ। ਅੱਜ ਨਤੀਜੇ ਇਸ ਪ੍ਰਕਾਰ ਦੇ ਹੁੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜੀਆਂ ਤਿੰਨ ਸੀਟਾਂ ਆਈਆਂ ਨੇ, ਇਹਨਾਂ ਦੇ ਵੀ ਲਾਲੇ ਪੈ ਜਾਂਦੇ, ਪਰ ਹੋਇਆ ਨਹੀਂ। ਅਕਾਲੀ ਦਲ ਨੇ ਸਟੈਂਡ ਲਿਆ, ਅਕਾਲੀ ਦਲ ਨੇ ਸਟੈਂਡ ਲਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਮੁੱਦਿਆਂ ਤੋਂ ਬਿਨਾਂ ਨਹੀਂ ਜਾਵਾਂਗੇ। ਉੱਨੀ ਸੌ ਜਿਹੜੀ ਉਹਨਾਂ ਨੇ ਪਚਾਨਵੇਂ ਛਿਆਨਵੇਂ 'ਚ ਗਲਤੀ ਕੀਤੀ ਬਿਨਾਂ ਸ਼ਰਤ ਸਮਰਥਨ ਦੇਣ ਵਾਲੀ, ਉਹ ਹੁਣ ਨਹੀਂ ਕਰਾਂਗੇ। ਤਾਂ ਫਿਰ ਅਕਾਲੀ ਦਲ ਇੱਕ ਸੀਟ ਪਿੱਛੇ, ਇੱਕ ਕੁਰਸੀ ਪਿੱਛੇ ਫਿਰ ਹੁਣ ਤਾਂ ਨਹੀਂ ਜਾਂਦਾ। ਨਹੀਂ ਤਾਂ ਬੀਬੀ ਬਾਦਲ ਤਾਂ ਵੱਟ ਤੇ ਪਏ ਸੀਗੇ ਮੰਤਰੀ, ਉਹਨਾਂ ਨੇ ਤਾਂ ਮੰਤਰੀ ਬਣ ਹੀ ਜਾਣਾ ਸੀ, ਐਨਡੀਏ ਦੀ ਸਰਕਾਰ ਬਣ ਰਹੀ ਸੀ, ਬੀਬੀ ਬਾਦਲ ਜਿੱਤ ਵੀ ਗਏ ਤੇ ਉਹਨਾਂ ਨੇ ਤਾਂ ਮੰਤਰੀ ਬਣ ਜਾਣਾ ਸੀ। ਮੈਨੂੰ ਲੱਗਦਾ ਕਿ ਇਹ ਸਿਰਫ ਸਿਆਸੀ ਵਿੰਗ ਨੇ। ਇਹ ਜਿਸ ਹਲਕੇ 'ਚ ਕਹੇ ਗਏ ਨੇ ਕਿ ਜਾਣੀ ਕਿ ਗਿੱਦੜਬਾਹੇ ਦਾ ਇਲਾਕਾ, ਉੱਥੇ ਬਾਈ ਇਲੈਕਸ਼ਨ ਆਉਣੀ ਹੈ ਤੇ ਚਰਚਾਵਾਂ ਨੇ ਕਿ ਸੁਖਬੀਰ ਬਾਦਲ ਨੇ ਇਲੈਕਸ਼ਨ ਲੜਨੇ ਨੇ, ਸ਼ਾਇਦ ਇਹ ਮੁੱਖ ਮੰਤਰੀ ਨੇ ਗੱਲਾਂ ਤਾਂ ਕੀਤੀਆਂ ਨੇ, ਉਹ ਇਹਨਾਂ ਗੱਲਾਂ ਦੇ ਵਿੱਚ ਕੋਈ ਬਹੁਤਾ ਤੱਤਸਾਰ ਨਜ਼ਰ ਨਹੀਂ ਆਉਂਦਾ।